ਹਾਂਜੀ ਵਕੀਲ ਸਾਹਿਬ, ਇੱਕ ਤੁਸੀਂ ਪਾਇਲ ਮਲਿਕ ਦੇ ਖਿਲਾਫ ਵੀ ਕੇਸ ਦਰਜ ਕੀਤਾ, ਕੀ ਮੈਟਰ ਕੀ ਹੈ ਪੂਰਾ ਦੱਸ ਦਿਓ।
ਪਾਇਲ ਮਲਿਕ ਦੇ ਖਿਲਾਫ ਨਹੀਂ ਕੀਤਾ, ਅਰਮਾਨ ਮਲਿਕ। This is the case regarding, ਮੇਰੇ ਵੱਲੋਂ ਫਾਈਲਡ ਹੈ, ਮੈਂ ਹੀ ਕੰਪਲੇਨੈਂਟ ਹਾਂ ਔਰ ਮੈਂ ਹੀ ਐਡਵੋਕੇਟ ਹਾਂ। ਪਾਇਲ ਮਲਿਕ, ਅਰਮਾਨ ਮਲਿਕ, ਕ੍ਰਿਤਿਕਾ ਮਲਿਕ। ਅਰਮਾਨ ਮਲਿਕ ਦੀ ਇੱਕ ਸ਼ਾਦੀ ਨਹੀਂ ਹੈ, ਪਹਿਲਾਂ ਇੱਕ ਸ਼ਾਦੀ ਸੀ, ਫਿਰ ਦੂਜੀ ਹੋਈ, ਫਿਰ ਤੀਜੀ ਵੀ ਹੈ, ਜਿਹਦਾ ਮੇਰੇ ਕੋਲ ਐਵੀਡੈਂਸ ਹੈਗਾ, ਮੈਂ ਤੁਹਾਨੂੰ ਉਹ ਵੀ ਦੇ ਰਿਹਾ। ਐਂਡ ਫੋਰਥ ਪਰਸਨ ਹੈ ਇਹਨਾਂ ਦਾ ਕੋਈ ਬੜਾ ਬ੍ਰਦਰ ਹੈ ਕਾਲੂ ਭਈਆ। ਇੱਕ ਇਹਨਾਂ ਦੇ ਹੈ ਲਕਸ਼ਦੀਪ ਔਰ ਦੋ ਤਿੰਨ ਕ੍ਰਿਊ ਮੈਂਬਰ ਦਾ ਨਾਮ ਮੈਂ ਤੁਹਾਨੂੰ ਫੋਨ ਦੇ ਵਿੱਚ ਹੈਗਾ ਮੇਰੇ, ਉਹ ਵੀ ਦੱਸ ਦਾਂਗਾ, ਮੇਕਅਪ ਆਰਟਿਸਟ ਤੇ ਕੈਮਰਾਮੈਨਸ, ਇਹ ਸਾਰਿਆਂ ਉੱਪਰ ਕੇਸ ਕੀਤਾ ਗਿਆ।
ਕਾਰਨ ਕੀ ਹੈ ਮਤਲਬ ਕਿ?
ਕਾਰਨ ਜਗ ਜ਼ਾਹਿਰ ਹੈ। ਇਸ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਕਾਰਨ ਸਾਹਮਣੇ ਆਇਆ ਸੀਗਾ, ਉਹ ਇਹ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਸਾਰੀ YouTube, Facebook, Twitter, ਕੋਈ ਵੀ ਐਸਾ ਸੋਸ਼ਲ ਮੀਡੀਆ ਪਲੇਟਫਾਰਮ ਨਹੀਂ ਹੈ ਜਿੱਥੇ ਇਹ ਵੀਡੀਓ ਨਹੀਂ ਹੈ। ਸੈਕਿੰਡ ਜਿਹੜਾ ਲੋਕਾਂ ਦੀ ਨਿਗਾਹ 'ਚ ਨਹੀਂ ਆਇਆ, ਸੈਕਿੰਡ ਇਹ ਸੀ, ਇਹ ਅਰਮਾਨ ਮਲਿਕ ਹੈ, ਹਨੂਮਾਨ ਜੀ ਦਾ ਸਵਰੂਪ ਇਸਨੇ ਧਾਰਨ ਕੀਤਾ। This is the matter. ਇਹ ਸਾਰੇ ਬੰਦੇ ਇਸ ਕ੍ਰਾਈਮ 'ਚ ਇਨਵੋਲਵ ਹੈ, ਜਿਨ੍ਹਾਂ ਦੀ photo as per evidence court 'ਚ ਵੀ ਲੱਗ ਚੁੱਕੀ ਔਰ ਮੈਂ ਤੁਹਾਡੇ ਸਾਹਮਣੇ ਵੀ ਰੱਖ ਰਿਹਾ। ਇਸ ਸੰਬੰਧੀ ਕੱਲਾ ਕੋਰਟ ਦੇ ਵਿੱਚ ਨਹੀਂ ਕੇਸ ਪਾਇਆ ਗਿਆ। ਸਭ ਤੋਂ ਪਹਿਲਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ, ਇਹ ਮੇਰੇ ਲੈਟਰ ਹੈਡ ਦੇ ਉੱਪਰ ਉਹਨਾਂ ਨੂੰ complaint through court, through registered post and by every mean, email ਦੇ ਥਰੂ ਬਾਏ ਹੈਂਡ ਮੈਂ ਐਸਐਸਪੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਇਆ ਪਟਿਆਲਾ। ਪਹਿਲਾਂ ਦਿੱਤੀਆਂ ਗਈਆਂ, ਪੁਲਿਸ ਤੋਂ ਮੰਗ ਕੀਤੀ ਗਈ। ਪੰਜਾਬ ਦੇ ਹਰ ਇੱਕ ਹਿੰਦੂ ਸੰਗਠਨ ਨੇ, ਜਿਸ ਨੂੰ ਇਸ ਚੀਜ਼ ਦਾ ਦੁੱਖ ਤੇ ਰੋਸ਼ ਹੋਇਆ, ਉਸਨੇ ਇਹ ਕੰਪਲੇਂਟ ਦਿੱਤੀ ਹੈ, ਮੰਗ ਪੱਤਰ ਦਿੱਤਾ ਹੈ, ਬਟ ਅੱਜ ਤੱਕ ਟਿਲ ਡੇਟ ਕੋਈ ਕਾਰਵਾਈ ਨਹੀਂ।
ਉਹਨਾਂ ਮੰਦਰ ਆਏ ਸੀ ਕੱਲ੍ਹ, ਸ਼੍ਰੀ ਕੰਮ ਕਾਲੀ ਮਾਤਾ ਦੇ ਮੰਦਰ ਆਏ ਸੀਗੇ, ਮਾਫੀ ਮੰਗੀ, ਉਹਨਾਂ ਮਾਫੀ ਕੀਤਾ ਗਿਆ, ਉਹਨਾਂ ਨੂੰ ਸੇਵਾ ਲਈ ਗਈ ਸੀ, ਉਹ ਕੀਤੀ। ਉਸ ਤੋਂ ਬਾਅਦ ਲੁਧਿਆਣੇ ਗਏ, ਲੁਧਿਆਣੇ ਮਾਫ ਕੀਤਾ ਗਿਆ ਉਹਨਾਂ ਨੂੰ। ਤੁਸੀਂ ਵੀ ਪਟਿਆਲੇ ਮੰਦਰ ਦੇ ਵਿੱਚ ਸੀਗੇ, ਤੁਸੀਂ ਵੀ ਉਦੋਂ ਉੱਥੇ ਇੱਕ ਹਾਮੀ ਭਰੀ ਸੀ ਮਾਫੀ ਦੀ। ਕੀ ਕਾਰਨ ਹੈ ਹੁਣ ਤੁਸੀਂ ਉਹ ਕੇਸ ਕਰ ਰਹੇ ਹੋ?
ਮਾਫੀ ਦੇਣਾ ਹਿੰਦੂ ਧਰਮ ਦਾ ਬੜੱਪਨ ਹੈ। ਮੈਂ ਮਾਫੀ ਦੇਣ ਜਾਂ ਕਿਸੇ ਦੇ ਵਿਰੋਧ ਜਾਂ ਕਿਸੇ ਦੇ ਖਿਲਾਫ ਨਹੀਂ ਹੈ। ਮੈਂ ਸ਼੍ਰੀ ਕਾਲੀ ਮਾਤਾ ਜੀ ਮੰਦਰ ਦਾ ਪੰਚਾਨੰਦ ਗਿਰੀ ਮਹਾਰਾਜ, ਉਹਨਾਂ ਨੇ ਮੈਨੂੰ ਲੀਗਲ ਐਡਵਾਈਜ਼ਰ ਲਗਾਇਆ ਸੀਗਾ। ਮੈਂ ਤੁਹਾਨੂੰ ਐਵੀਡੈਂਸ ਵੀ ਦੇ ਰਿਹਾ। ਕਾਫੀ ਸਾਲਾਂ ਤੋਂ ਮੰਦਰ ਦੀ ਸੇਵਾ ਕਰ ਰਿਹਾ। ਪੰਜਾਬ ਦਾ ਕੋਈ ਹਿੰਦੂ ਸੰਗਠਨ, ਕੋਈ ਵੀ ਧਾਰਮਿਕ ਸੰਗਠਨ, ਸਾਰਿਆਂ ਨਾਲ ਮੇਰਾ ਅੱਛਾ ਵਿਹਾਰ ਹੈ। ਮਾਫੀ ਦੇਣ ਦਾ ਮੈਂ ਵਿਰੋਧ ਨਹੀਂ ਕਰਦਾ, ਹਰ ਧਰਮ ਮਾਫੀ ਦਿੰਦਾ, ਬਟ ਲਾਅ ਇੱਕ ਡਿਫਰੈਂਟ ਚੀਜ਼ ਹੈ। ਲਾਅ ਦੇ ਮੁਤਾਬਕ ਇਸ ਬੰਦੇ ਨੇ, ਅਰਮਾਨ ਮਲਿਕ ਨੇ, as per his social media accounts, Instagram, Facebook, YouTube ਦੇ ਉੱਪਰ ਇਹ ਤਿੰਨ ਘਰ ਵਾਲੀਆਂ ਸ਼ੋਅ ਕਰਦਾ, ਜਿਹੜਾ ਕਿ ਹਿੰਦੂ ਮੈਰਿਜ ਐਕਟ ਉੱਨੀ ਸੌ ਪਚਵੰਜਾ, section five, section seventeen, section four and section four ninety P I P C, now section eighty-two in the B N S, that is, ਇਹਦੇ ਵਿੱਚ ਮੈਂ ਕੇਸ ਵੀ ਪਾਇਆ ਔਰ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਸੀ ਔਰ ਸਾਰਾ ਐਵੀਡੈਂਸ ਵੀ ਨਾਲ ਲਾਇਆ। ਈਵਨ ਕਿ ਮੇਰੇ ਕੋਲ ਤਾਂ ਇੱਕ ਐਸੀ ਵੀਡੀਓ ਹੈ ਜਿਹਦੇ ਵਿੱਚ ਜਿਹੜੀ ਇਹਨਾਂ ਦੀ ਤੀਜੀ ਵਾਈਫ ਹੈ ਲਕਸ਼ਦੀਪ, she is pregnant, ਉਹ ਪ੍ਰੈਗਨੈਂਟ ਹੈ ਔਰ ਉਹ ਪਾਇਲ ਕਹਿ ਰਹੀ ਹੈ ਕਿ ਇਹ ਅਨਮੈਰਿਡ ਹੈ ਔਰ ਇਹ ਪ੍ਰੈਗਨੈਂਟ ਹੈ। ਉਹ ਸਟ੍ਰਿਪ ਵੀ ਦਿਖਾ ਰਹੀ ਹੈ ਪ੍ਰੈਗਨੈਂਸੀ ਟੈਸਟ ਦੀ, ਮੈਂ ਤੁਹਾਨੂੰ ਲਿੰਕ ਦੇ ਸਕਦਾ। ਸੈਕੰਡਲੀ, ਇੱਕ ਬੰਦਾ, ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰੇ, ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਦੋ ਵਾਈਫਸ ਨੂੰ ਔਰ ਈਵਨ ਕਿ ਤਿੰਨ ਵਾਈਫਸ ਨੂੰ ਉਹ ਦੱਸ ਰਿਹਾ ਹੈ ਕਿ ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ, ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਬੱਚੇ ਉਹ ਵੀਡੀਓਜ਼ ਨਹੀਂ ਦੇਖਦੇ।
ਕਿਸ ਬੰਦੇ ਦੀ ਫੈਮਿਲੀ ਕੋਲ ਉਹ ਵੀਡੀਓ ਨਹੀਂ ਗਈਆਂ? ਸੋਸਾਇਟੀ ਤੇ ਕੀ ਅਸਰ ਪੈ ਰਿਹਾ? ਸੋਸਾਇਟੀ ਦੀ ਇਸ ਗੰਦਗੀ ਨੂੰ ਕੌਣ ਸਾਫ਼ ਕਰੇਗਾ? ਛੋਟੇ ਛੋਟੇ ਬੱਚੇ ਆ, ਭੋਲੇ ਹੁੰਦੇ ਆ ਮਨ ਦੇ, ਉਹਨਾਂ ਦੇ ਛੋਟੇ ਭੋਲੇ ਮਨ ਤੇ ਕੀ ਅਸਰ ਪੈ ਰਿਹਾ ਇਸ ਚੀਜ਼ ਦਾ?
ਹੁਣ ਤੁਹਾਨੂੰ ਦਿੱਕਤ,
ਕੀ ਤੁਸੀਂ ਦੱਸੋ, ਤੁਹਾਨੂੰ ਇਹ ਸਹੀ ਲੱਗਦਾ? ਸੈਕੰਡਲੀ, ਜਿਹੜੇ ਕ੍ਰਾਈਮ ਰਿਲੀਜਨ ਨਾਲ ਰਿਲੇਟਡ ਹੈ, ਮਤਲਬ ਜੋ ਧਾਰਮਿਕ ਭਾਵਨਾਵਾਂ ਆਹਤ ਹੋਈਆਂ, ਉਹ ਵੀ ਸੈਕਸ਼ਨਸ ਮੈਂ ਤੁਹਾਨੂੰ ਡਿਟੇਲ 'ਚ ਦੱਸ ਸਕਦਾ, ਦੱਸੋ।
ਤੁਹਾਨੂੰ ਜਿਹੜੀ ਧਾਰਮਿਕ ਭਾਵਨਾ ਦੇ ਠੇਸ ਪਈ ਉਹਦੇ ਉੱਪਰ ਐਕਸ਼ਨ ਲੈ ਰਹੇ ਹੋ ਜੇ ਉਹਨਾਂ ਦੀ ਪਰਸਨਲ ਜ਼ਿੰਦਗੀ ਦੇ ਉੱਪਰ ਲੈ ਰਹੇ ਹੋ?
ਟੋਟਲ ਟੋਟਲ ਓਵਰਆਲ ਇਸ ਦੇ ਸਨੈਪਚੈਟ, ਫੇਸਬੁੱਕ ਅਕਾਊਂਟ ਸਾਰੇ ਬੰਦ ਕਰਾਵਾਂਗੇ, ਥਰੂ ਕੋਰਟ ਕਰਾਵਾਂਗੇ, ਲੀਗਲ ਤਰੀਕੇ ਨਾਲ ਕਰਾਵਾਂਗੇ। ਇਸ ਦੀ ਜਿਹੜੀਆਂ ਦੋ ਵਾਈਫਸ ਜਾਂ ਤਿੰਨ ਵਾਈਫਸ, ਉਹ ਕੋਰਟ 'ਚ ਆ ਕੇ ਦੱਸੂਗਾ ਵੀ ਕਿੱਥੋਂ ਆਈਆਂ, ਕਿਵੇਂ ਵਿਆਹ ਕਰਾਇਆ, what is the legal right behind that.
ਪਰ ਅਰਮਾਨ ਮਲਿਕ ਦਾ ਇਹ ਕਹਿਣਾ, ਮੈਂ ਹਿੰਦੂ ਫੈਮਿਲੀ 'ਚੋਂ, ਮੇਰਾ ਆਧਾਰ ਕਾਰਡ ਹਿੰਦੂ ਦੇ ਨਾਮ 'ਤੇ, ਮੈਂ ਹਿੰਦੂ ਫੈਮਿਲੀ 'ਚੋਂ ਪੈਦਾ ਹੋਇਆ, ਆਪਣੇ ਸਿਰਫ ਆਪਣੇ ਕੰਮ ਕਰ ਲਈ ਮੈਂ ਅੱਜ ਮਸ਼ਹੂਰ ਹੋ ਗਿਆ ਤਾਂ ਮੈਨੂੰ ਮੇਰਾ ਫਾਇਦਾ ਚੱਕ ਰਿਹਾ, ਮੈਨੂੰ ਮੈਨੂੰ ਮੇਰੀ ਵਾਈਫ ਤੋਂ ਗਲਤੀ ਹੋ ਗਈ ਤਾਂ ਮੈਨੂੰ ਨਜਾਇਜ਼ ਤੰਗ ਕਰ ਰਹੇ,
ਹਾਂ, ਠੀਕ ਹੈ। ਤੁਸੀਂ ਕਹਿ ਰਹੇ ਹੋ ਅਰਮਾਨ ਮਲਿਕ ਹਿੰਦੂ ਹੈ।
ਜੋ ਉਹਨਾਂ ਦਾ ਕਹਿਣਾ।
ਠੀਕ ਹੈ, ਮੰਨ ਲਿਆ। ਹਿੰਦੂ ਮੈਰਿਜ ਐਕਟ ਆ ਰਿਹਾ। ਹਿੰਦੂ ਮੈਰਿਜ ਦੇ ਐਕਟ ਦੇ ਮੁਤਾਬਕ ਇੱਕ ਲੀਗਲ ਵਾਈਫ ਅਲਾਉਡ ਹੈ ਔਰ ਉਹ ਖੁਦ ਮੰਨ ਰਿਹਾ ਕਿ ਉਹਦੀਆਂ ਤਿੰਨ ਵਾਈਫਸ ਨੇ। ਐਵੀਡੈਂਸ ਹੈ ਨਾ, ਤੁਸੀਂ ਐਵੀਡੈਂਸ ਖੁਦ ਵੀ ਲੈ ਸਕਦੇ ਹੋ ਕਿਤੋਂ।
ਹੁਣ ਅੱਗੇ ਕਿਵੇਂ ਦੀ ਕਾਰਵਾਈ ਦੀ ਤਿਆਰੀ ਤੁਹਾਡੀ?
ਕਾਰਵਾਈ ਤਾਂ ਜੋ ਐਜ਼ ਪਰ ਲਾਅ ਹੋਏਗੀ, ਮੈਂ ਤਾਂ ਕਾਰਵਾਈ ਕਰਵਾਉਂਗਾ ਕੋਰਟ ਦੇ ਵਿੱਚ ਵੀ, ਤੇ ਪੁਲਿਸ ਅੱਗੇ ਮੰਗ ਕੀਤੀ ਹੋਈ ਹੈ। ਪੁਲਿਸ ਦੇ ਕੋਲ ਸਾਰਾ ਰਿਕਾਰਡ, ਸਾਰਾ ਸਬੂਤ ਪੈਨ ਡਰਾਈਵ 'ਚ ਪਾ ਕੇ ਵੀ ਦਿੱਤਾ ਗਿਆ, ਅਟੈਚ ਵੀ ਕੀਤਾ ਗਿਆ ਈਮੇਲ ਤੇ, ਸਾਰੀਆਂ ਵੀਡੀਓਜ਼, ਸਾਰੇ ਸਬੂਤ। ਇਹ ਕਾਰਵਾਈ ਹੋਣੀ ਬਹੁਤ ਜ਼ਰੂਰੀ ਵੀ ਹੈ ਔਰ ਇੱਕ ਅਸੀਂ ਭਾਰਤ ਦੇਸ਼ ਦੇ ਵਸਨੀਕ ਹਾਂ, ਸਾਡਾ ਹੀ ਇੱਕ ਸੱਭਿਅਤਾ ਹੈ, ਸਾਡਾ ਇੱਕ ਕਲਚਰ ਹੈ। ਜੇ ਕੋਈ ਵੀ ਬੰਦਾ, ਹੁਣ ਤੁਹਾਨੂੰ ਯਾਦ ਹੋਊਗਾ ਪਿੱਛੇ ਜੇ ਇੱਕ ਕਪਲ ਸੀਗਾ ਜਿਹੜਾ ਹੁਣ ਫੋਰਨ ਚਲਾ ਗਿਆ ਹੈ ਨਾ, ਤਾਂ ਉਸ ਦੇ ਉੱਪਰ ਵੀ ਲੋਕਾਂ ਨੇ ਉਸ ਦਾ ਵਿਰੋਧ ਕੀਤਾ। ਤਾਂ ਜੇ ਅਗਰ ਇਸ ਸੁਸਾਇਟੀ ਨੂੰ ਕੋਈ ਡਿਲੂਟ, ਮਤਲਬ ਕੋਈ ਇਸ ਸੁਸਾਇਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੰਦਗੀ ਕਰੇਗਾ, ਤਾਂ ਉਹ ਉਸ ਨੂੰ ਰੋਕਣਾ ਚਾਹੀਦਾ। ਪਹਿਲਾਂ ਤਾਂ ਹੱਕ ਹੈਗਾ ਪੁਲਿਸ ਦਾ, ਆਫਟਰ that court ਹੈਗਾ।
ਹੁਣ ਜੇ ਤੁਸੀਂ ਅਰਮਾਨ ਮਲਿਕ ਦੀ ਗੱਲ ਕਰੀਏ, ਅਰਮਾਨ ਮਲਿਕ ਨੇ ਵੀ ਮਹਾਂਵੀਰ ਜੀ ਦਾ ਸਰੂਪ ਲਿੱਤਾ ਹੈ, ਉਹਨੇ ਬੇਅਦਬੀ ਕੀਤੀ ਹੈ, ਉਹਦਾ ਧਿਆਨ ਸਿਰਫ ਤੁਹਾਡੇ ਕੋਲ ਆ। ਅੱਗੇ ਕੋਈ ਹੁਣ ਕਾਰਵਾਈ ਇਹਦੇ ਉੱਪਰ ਲੈਦਾ ਪਰਚਾ ਦਰਜ ਹੋਊਗਾ?
ਪਰਚਾ ਤਾਂ ਇੱਕੋ ਹੀ ਹੋਏਗਾ ਜੀ ਦਰਜ, ਇੱਕੋ ਹੀ ਪਰਚਾ ਦਰਜ ਹੁੰਦਾ, ਦੂਜਾ ਪਰਚਾ ਨਹੀਂ ਹੁੰਦਾ। ਇੱਕੋ ਹੀ ਪਰਚਾ ਦਰਜ ਹੋ ਜੇ। ਪਟਿਆਲਾ ਐਸਐਸਪੀ ਸਾਹਿਬ, ਡੀਜੀਪੀ ਪੰਜਾਬ ਨੂੰ ਆ ਦਿੱਤੀ ਹੋਈ ਹੈ ਲੈਟਰ, ਇਹ ਸਾਰਾ ਬਾਈ ਕੋਰਟ 'ਚ ਵੀ ਲੱਗਿਆ ਇਹ, ਠੀਕ ਹੈ। ਇਸ ਦੇ ਉੱਪਰ ਪਟਿਆਲਾ ਪਰਚਾ ਦਰਜ ਹੋ ਜੇ, ਪਟਿਆਲਾ ਦਰਜ ਪਰਚਾ ਦਰਜ ਹੋ ਜਾਣਾ ਚਾਹੀਦਾ, ਹੁਣ ਤੱਕ ਤਾਂ ਹੋ ਜਾਣਾ ਚਾਹੀਦਾ ਸੀ।
ਥੋੜ੍ਹੀ ਗੱਲ ਹੋਈ ਹੈ ਅਰਮਾਨ ਮਲਿਕ ਦੇ ਘਰ ਦੇ ਨਾਲ ਜਾਂ ਫੈਮਿਲੀ ਨਾਲ ਕੋਈ ਗੱਲ ਹੋਈ ਹੈ? ਕੋਈ ਨੋਟਿਸ ਰਿਸੀਵ ਕੀਤਾ ਉਹਨਾਂ ਨੇ ਕੋਈ?
ਹਾਂਜੀ,
ਥੋੜ੍ਹੀ ਗੱਲ ਹੋਈ ਕਿ ਅਰਮਾਨ ਮਲਿਕ ਨਾਲ?
ਨਹੀਂ, ਅਰਮਾਨ ਮਲਿਕ ਨਾਲ ਗੱਲ ਕਰਨਾ, ਇਹ ਮੈਂ ਤਾਂ ਇੱਕ ਵਕੀਲ ਹਾਂ, ਮੈਂ ਤਾਂ ਕੋਰਟ ਦੇ ਵਿੱਚ ਗੱਲ ਕੀਤੀ ਹੈ, ਹਜੇ ਕੋਰਟ ਦੇ ਵਿੱਚ ਗੱਲ ਕੀਤੀ ਹੈ, ਐਸਐਸਪੀ ਸਾਹਿਬ ਜਾਂ ਆਪਣੇ ਡੀਜੀਪੀ ਸਾਹਿਬ ਨੂੰ ਚਿੱਠੀਆਂ ਭੇਜੀਆਂ ਨੇ, ਸਬੂਤ ਦਿੱਤੇ ਆ ਸਾਰੇ। ਅਰਮਾਨ ਮਲਿਕ ਨੇ ਮਾਫੀ ਮੰਗੀ ਹੈ, ਮੈਂ ਵੀਡੀਓਜ਼ ਦੇਖ ਰਿਹਾ। ਬਾਕੀ ਜ- ਮੈਂ ਤਾਂ ਪਿਛਲੇ ਚਾਰ ਪੰਜ ਦਿਨਾਂ ਤੋਂ ਇਸੀ ਕੇਸ 'ਚ ਹੀ ਇਨਵੋਲਵ ਸੀਗਾ, ਮੈਨੂੰ ਨਹੀਂ ਪਤਾ ਸੋਸ਼ਲ ਮੀਡੀਆ ਤੇ ਕੀ ਹੋ ਰਿਹਾ।
ਅਰਮਾਨ ਮਲਿਕ ਦਾ ਇਹ ਕਹਿਣਾ, ਜਿਹੜੇ ਮੇਰੇ ਬੱਚੇ ਆ ਉਹ ਸੁੱਖ ਹਿੰਦੂ ਧਰਮ ਨੂੰ ਮੰਨਦੇ ਆ, ਉਹਨਾਂ ਦੇ ਛੋਟੇ ਛੋਟੇ ਬੱਚੇ ਖੁਦ।
ਸਰ, ਮੈਂ ਖੁਦ ਕਹਿ ਰਿਹਾ ਵੀ ਉਹ ਹਿੰਦੂ ਹੋਏਗਾ, ਮੈਂ ਡਿਨਾਈ ਨਹੀਂ ਕਰਦਾ। ਜੇ ਉਹ ਹਿੰਦੂ ਹੈ, ਆ ਹਿੰਦੂ ਦੀ ਵਾਈਫ ਹੈ, ਇਸ ਡਰੈਸ ਦੇ ਵਿੱਚ ਸ਼੍ਰੀ ਕਾਲੀ ਮਾਤਾ ਜੀ ਦਾ ਪਵਿੱਤਰ ਮੁਕਟ ਸਿਰ ਤੇ ਰੱਖਣ ਲਈ ਕੀ ਅਰਮਾਨ ਮਲਿਕ ਉੱਥੇ ਨਹੀਂ ਸੀਗਾ ਹਾਜ਼ਰ? ਕੀ ਉਸ ਦੀ ਦੂਜੀ ਵਾਈਫ ਕ੍ਰਿਤਿਕਾ ਜਾਂ ਲਕਸ਼ਦੀਪ ਜਾਂ ਕਾਲੂ ਭਈਆ ਐਂਡ ਅਦਰਸ, ਜਿਨ੍ਹਾਂ ਦਾ ਨਾਮ ਮੈਨੂੰ ਫਿਲਹਾਲ ਨਹੀਂ ਪਤਾ ਜਾਂ ਦੋ ਤਿੰਨ ਦਾ ਪਤਾ ਲੱਗ ਚੁੱਕਿਆ, ਕਿ ਉਹ ਨਹੀਂ ਸੀ? ਉਹਨਾਂ ਨੇ ਇਸ ਡਰੈਸ ਦੇ ਵਿੱਚ ਮੁਕਟ ਰੱਖਣ ਦੀ ਪਰਮਿਸ਼ਨ ਕਿੱਥੋਂ ਦਿੱਤੀ? ਆ ਅਰਮਾਨ ਮਲਿਕ ਹੈ। ਮੈਂ ਧਰਮ ਦੀ ਗੱਲ ਨਹੀਂ ਕਰਦਾ, ਮੈਂ ਇਹ ਕਹਿਣਾ ਵੀ ਆ ਉਸਨੇ ਕੀਤਾ ਨਾਲ ਉਸ ਵੀਡੀਓ 'ਚ ਜਿਹੜੀ ਤੁਹਾਡੇ ਸੋਸ਼ਲ ਮੀਡੀਆ ਤੇ ਥਰੂ ਮੀਡੀਆ ਹੀ ਵਾਇਰਲ ਹੋਈ ਹੈ, ਉਹਦੇ ਵਿੱਚ ਦੋ ਮਿੰਟ ਚਾਰ ਸੈਕਿੰਡ ਦੇ ਉੱਪਰ ਇਹ ਵੀ ਹੋਇਆ। ਇਹ ਕਿਸੇ ਦੀ ਨਿਗਾਹ 'ਚ ਹਜੇ ਤੱਕ ਨਹੀਂ ਆਇਆ।
ਠੀਕ ਹੈ ਜੀ। ਅਗਰ ਤੁਹਾਡੇ ਕੋਲ ਆਉਂਦੇ ਆ, ਮਾਫੀ ਮਾਫੀ ਮੰਗ ਰਿਹਾ, ਤੁਹਾਡਾ ਕੀ ਐਕਸ਼ਨ ਹੋ ਮਾਫ?
ਕੋਰਟ 'ਚ ਆਉਣਗੇ, ਜੱਜ ਸਾਹਿਬ ਦੇ ਕੋਲ ਪੇਸ਼ ਹੋਣ, ਉੱਥੇ ਮਾਫੀ ਮੰਗਣ। ਜੇ ਕੋਰਟ ਜਾਂ ਜੱਜ ਅਲਾਓ ਕਰੇਗਾ ਵੀ ਇਹ ਮਾਫੀ ਮੰਗੀ ਜਾਣੀ ਚਾਹੀਦੀ ਹੈ ਔਰ ਮਾਫੀ ਦਿੱਤੀ ਜਾਣੀ ਚਾਹੀਦੀ ਹੈ, ਤਾਂ as per provisions of law ਉਹ ਮਾਫੀ ਮੰਗ ਸਕਦੇ ਆ। ਮਗਰ ਕੋਰਟ ਉਹਨੂੰ ਅਲਾਓ ਕਰਦਾ ਹੈ, ਨਹੀਂ ਕਰਦਾ, ਇਹ ਕੋਰਟ ਦੇਖੋ, ਸਭ ਤੋਂ ਉੱਪਰ ਜੁਡੀਸ਼ਰੀ ਹੁੰਦੀ ਹੈ। ਜਿਹੜੇ ਜੱਜ ਸਾਹਿਬ ਹੋਣਗੇ ਜਾਂ ਜੋ ਵੀ ਹੋਏਗਾ, ਐਜ਼ ਪਰ ਲਾਅ ਹੋਏਗਾ। ਮੈਂ ਹੁਣ ਇਹਦੇ ਵਿੱਚ ਕਈ ਲਾਅ ਦੀਆਂ ਪ੍ਰੋਵੀਜ਼ਨਸ ਪਾਈਆਂ ਨੇ, ਮੈਂ ਚਲੋ ਤੁਹਾਨੂੰ ਥੋੜੀ ਡਿਟੇਲ ਦੱਸ ਹੀ ਦੇਣਾ। ਇਹਦੇ ਵਿੱਚ ਹਿੰਦੂ ਮੈਰਿਜ ਐਕਟ ਪਾਇਆ ਗਿਆ। ਪਹਿਲਾਂ ਤਾਂ ਉਹ ਦੱਸੇ ਵੀ ਦੋ ਜਨਾਨੀਆਂ ਜਾਂ ਤਿੰਨ ਜਨਾਨੀਆਂ ਲੀਗਲ ਹੈ, ਇਲੀਗਲ ਹੈ, ਕੀ ਹੈ ਉਸ ਦੇ ਪਿੱਛੇ, ਉਸ ਦੇ ਪਿੱਛੇ ਹੈ ਕੀ, ਇਹ ਸਾਰੀ ਜਨਤਾ ਜਾਣਨਾ ਚਾਹੁੰਦੀ ਹੈ, ਕਾਨੂੰਨ ਜਾਣਨਾ ਚਾਹੁੰਦਾ ਹੈ, ਕਿਉਂਕਿ ਭਾਰਤ ਦਾ ਸੰਵਿਧਾਨ, ਭਾਰਤ ਦਾ ਕਾਨੂੰਨ ਬੀਐਨਐਸ ਦੇ ਅੰਡਰ ਜੋ ਲੇਟੈਸਟ ਹੈ, ਅਲਾਓ ਨਹੀਂ ਕਰਦਾ, ਠੀਕ ਹੈ। ਇਸ ਦੇ ਵਿੱਚ ਵੀ ਮੈਂ ਹੁਣ ਤੁਹਾਨੂੰ ਸਾਰਾ ਕੁਝ ਡਿਟੇਲ 'ਚ ਦੱਸੂੰਗਾ, ਬੜਾ ਲੰਬਾ ਹੋ ਜਾਏਗਾ, ਸ਼ਾਰਟ 'ਚ ਦੱਸ ਦੇਣਾ। ਇਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੀਆਂ ਬਹੁਤ ਸਾਰੀਆਂ ਜੱਜਮੈਂਟਸ ਹੈ। ਸੁਪਰੀਮ ਕੋਰਟ ਨੇ ਪ੍ਰਵਾਸੀ ਭਲਾਈ ਸੰਗਠਨ ਵਰਸਸ ਯੂਨੀਅਨ ਆਫ ਇੰਡੀਆ ਸੰਨ ਦੋ ਹਜ਼ਾਰ ਚ ਕਿਹਾ ਹੈ, ਅੰਡਰ ਉਦੋਂ ਆਈਪੀਸੀ ਚੱਲਦੀ ਸੀਗੀ, which promotes enmity and insult religious belief attracts criminal liability under the section two ninety-five A. Mahinder Singh Dhoni versus Yarugula, and this is the judgment of two thousand seventeen of Supreme Court. ਇਹਦੇ ਵਿੱਚ ਵੀ ਇਹੀ ਕਿਹਾ ਕਿ ਇਕਾਨਵੇਂ A ਨੇ ਮਾਂ ਕਾਲੀ ਦਾ ਜਿਵੇਂ ਰੂਪ ਧਾਰਿਆ ਹੈ ਸੋਸ਼ਲ ਮੀਡੀਆ ਦੇ ਉੱਪਰ ਵਿਊਜ਼ ਗੇਨ ਕਰਨ ਦੇ ਲਈ, ਇਹ ਜਜਮੈਂਟ ਹੈ ਦੋ ਹਜ਼ਾਰ ਸਤਾਰਾਂ ਦੀ। ਫਿਰ ਹੋਰ ਮੈਂ ਸੁਪਰੀਮ ਕੋਰਟ, ਮਾਨਯੋਗ ਸਾਡੀ ਅਦਾਲਤ ਦਾ ਇੱਕ ਹੋਰ ਫੈਸਲਾ ਤੁਹਾਨੂੰ ਸੁਣਾਨਾ, ਖੁਸ਼ਬੂ ਵਰਸਿਸ, ਇਹਦੇ ਵਿੱਚ ਹੈਗਾ vulgarity and obscenity must be judged from the community standards। ਠੀਕ ਹੈ, ਇਹਦੇ ਵਿੱਚ ਮੰਦਰ ਦੀ ਔਰ ਹਿੰਦੂ ਕਮਿਊਨਿਟੀ ਦੀ ਇਨਸਲਟ ਹੋਈ ਹੈ। ਫਿਰ ਇੱਕ ਹੋਰ ਜਜਮੈਂਟ ਹੈ ਸੁਪਰੀਮ ਕੋਰਟ ਦੀ, ਸਟੇਟ ਆਫ ਕਰਨਾਟਕਾ ਵਰਸਿਸ ਪ੍ਰਵੀਨ ਭਾਈ ਤੋਗੜੀਆ। ਪ੍ਰਵੀਨ ਭਾਈ ਤੋਗੜੀਆ ਬਹੁਤ ਵੱਡਾ ਨਾਮ। ਇਹਦੇ ਵਿੱਚ ਵੀ ਇਹੀ ਦੱਸਿਆ ਗਿਆ ਸੁਪਰੀਮ ਕੋਰਟ ਵੱਲੋਂ, for speeches that accused communal disharmony, the description in question has potential to cause unrest and disturb peace। ਇਹਦੇ ਵਿੱਚ ਵੀ ਇਹ ਦੋਸ਼ੀ ਹੈ। ਫਿਰ ਇੱਕ ਹੋਰ ਜਜਮੈਂਟ ਤੁਹਾਨੂੰ ਦੱਸ ਦਿੰਦਾ, ਆਸ਼ੂਤੋਸ਼ ਮਹਾਰਾਜ, ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਦੋ ਹਜ਼ਾਰ ਪੰਦਰਾਂ, ਕਹਿੰਦਾ ਹੈ ਕੋਰਟ ਨੂੰ religious identity and symbols beyond even living persons। ਮਤਲਬ ਕਿ ਇਹ ਹੁਣ ਕੁਝ ਲੀਗਲ ਭਾਸ਼ਾ ਮੈਂ ਤੁਹਾਨੂੰ ਆਸਾਨ ਭਾਸ਼ਾ 'ਚ ਦੱਸ ਸਕਦਾ ਬਾਅਦ ਦੇ ਵਿੱਚੋਂ। ਇੱਕ ਹੋਰ ਜਜਮੈਂਟ ਹੈ ਸੁਬਰਾਮਨੀਅਨ ਸਵਾਮੀ ਵਰਸਸ ਯੂਨੀਅਨ ਆਫ ਇੰਡੀਆ। ਹੁਣ ਸਾਡੇ ਮਾਨਯੋਗ ਅਦਾਲਤ, ਸਾਡੇ ਸੁਪਰੀਮ ਕੋਰਟ, ਜਿਹੜਾ ਸਭ ਕੁਝ ਇਹ ਲਾਅ ਇਹਨਾਂ ਦੇ ਕੋਲ ਆਉਂਦੇ ਨੇ, ਉਹਨਾਂ ਨੇ ਇੰਸਟਰਕਸ਼ਨਸ ਦਿੱਤੀਆਂ ਹੋਈਆਂ ਨੇ ਪੁਲਿਸ ਨੂੰ ਵੀ। ਲਲਿਤਾ ਕੁਮਾਰੀ ਕੇਸ ਦੇ ਵਿੱਚ ਇੰਸਟਰਕਸ਼ਨਸ ਹੈ ਕਿ you have to lodge the F I R in the cognizable offence। ਇਹ ਡਿਨਾਈ ਕਿਉਂ ਕਰ ਰਹੇ ਨੇ ਐਫ ਆਈ ਆਰ ਨੂੰ ਇੰਨੀ ਦੇਰ? There are several laws ਬਣੇ ਹੋਏ ਆ ਇਸ ਦੇਸ਼ ਨੂੰ ਚਲਾਉਣ ਲਈ, ਇਸ ਧਰਮ ਨੂੰ ਬਚਾਉਣ ਲਈ, ਹਰ ਧਰਮ ਨੂੰ ਬਚਾਉਣ ਲਈ ਕਾਨੂੰਨ ਬਣਿਆ ਹੋਇਆ। ਇਹ ਸਾਰੇ ਕਾਨੂੰਨਾਂ ਸਾਰੇ ਧਰਮਾਂ ਤੇ ਲਾਗੂ ਹੁੰਦਾ। ਜੇ ਕੋਈ ਗਲਤ ਬੰਦਾ ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਹੈ ਤਾਂ ਉਸ ਨੂੰ ਪੁਲਿਸ ਸਭ ਤੋਂ ਪਹਿਲਾਂ ਸਜ਼ਾ ਦੇਵੇ, ਆਫਟਰ that ਕੋਰਟ ਦੇਵੇ। This is a legal procedure.
ਵਕੀਲ ਸਾਹਿਬ, ਲਾਸਟ ਸਵਾਲ ਆ, ਤੁਸੀਂ ਕਮਲੇਟਰ ਵੀ ਹੋ ਕਿ ਇਸ ਵਕੀਲ ਵੀ ਹੋ। ਕੁਛ ਹਿੰਦੂ ਜਥੇਬੰਦੀਆਂ ਨੇ ਮਾਫੀ ਵੀ ਦਿੱਤੀ ਆ, ਪਟਿਆਲਾ ਮਾਲ ਕਾਲੀ ਮਾਤਾ ਮੰਦਿਰ ਲਾ ਲਓ ਜਾਂ ਦੁ- ਅਮ- ਲੁਧਿਆਣੇ ਲਾ ਲਓ, ਨਿਸ਼ਾ ਸ਼ਰਮਾ ਜੀ, ਕੀ ਦੇਖ ਕੇ ਮਾਫੀ ਕੀਤੀ ਉਹਨੂੰ? ਉਹਨਾਂ ਨੂੰ ਨਹੀਂ ਨਜ਼ਰ ਆਇਆ ਇਹ?
Sir, ਜਿਹਨੇ ਮਾਫੀ ਦਿੱਤੀ ਹੈ ਉਹਨੇ ਕੀ ਦੇਖ ਕੇ ਦਿੱਤੀ ਹੈ, ਤੁਸੀਂ ਸਵਾਲ ਉਹਨਾਂ ਤੋਂ ਪੁੱਛੋ। ਮੇਰਾ ਉਹਨਾਂ ਨਾਲ ਕੋਈ ਵਿਰੋਧ ਨਹੀਂ, ਉਹ ਵੀ ਸਾਡੇ ਭਰਾ ਨੇ, ਠੀਕ ਹੈ। ਇਹ ਵੀ ਹਿੰਦੂ ਲੜਕੀਆਂ ਹੀ ਨੇ, ਇਹ ਹਿੰਦੂ ਧਰਮ ਦੇ ਖਿਲਾਫ ਕਿਉਂ ਚੱਲ ਰਹੀਆਂ, ਇਹ ਸਵਾਲ ਤੁਸੀਂ ਉਹਨਾਂ ਤੋਂ ਪੁੱਛੋ। ਇਹਨਾਂ ਨੂੰ ਕਿਹਨੇ ਕਿਹਾ ਹਿੰਦੂ ਧਰਮ ਦੇ ਖਿਲਾਫ ਚੱਲਣ ਲਈ ਔਰ ਇਹਨਾਂ ਦੀ ਕੀ ਸਟ੍ਰੈਟਜੀ ਹੈ, ਕੀ ਪ੍ਰੋਸੀਜਰ ਹੈ, I don't know. ਤੁਸੀਂ ਇਹ ਕੁਐਸਚਨ ਬੈਟਰ ਉਹਨਾਂ ਤੋਂ ਕਰੋ। ਮੇਰੇ ਕੋਲ ਤਾਂ ਲੀਗਲ ਤੁਹਾਨੂੰ ਮੈਂ ਸਾਰਾ ਕੁਝ ਦੱਸਤਾ, ਹੋਰ ਦੱਸੋ ਤੁਹਾਨੂੰ ਲੀਗਲ ਕੀ ਇਨਫੋਰਮੇਸ਼ਨ।
ਹੁਣ ਜੇ ਆਪਾਂ ਮੰਨਿਆ ਜੀ, ਅਰਮਾਨ ਮਲਿਕ ਦੇ ਉੱਪਰ ਵੀ ਮਾਮਲਾ ਦਰਜ ਹੋਣ ਜਾ ਰਿਹਾ ਦੋ ਸੌ ਪਚਾਨਵੇਂ।
ਹਾਂਜੀ,
ਅਰਮਾਨ ਮਲਿਕ ਦੇ ਉੱਪਰ ਹੀ ਮਾਮਲਾ ਦਰਜ ਕਰਾ ਰਹੇ ਤੁਸੀਂ ਦੋ ਸੌ ਪਚਾਨਵੇਂ ਦਾ।
ਅਰਮਾਨ ਮਲਿਕ ਦੇ ਉੱਪਰ ਨਹੀਂ, ਇਹ ਪਰਚਾ ਜਾਂ ਇਹ ਜਿਹੜਾ ਵੀ ਕੇਸ ਹੈ, ਇਹ ਘੱਟੋ ਘੱਟ ਵੀ ਨੌਂ ਬੰਦੇ ਇਨਵੋਲਵ ਹੈ ਮੇਰੀ ਨੌਲੇਜ ਮੁਤਾਬਕ, ਔਰ ਹਜੇ ਇਨਵੈਸਟੀਗੇਸ਼ਨ ਜਾਰੀ ਹੈ। ਐਜ਼ ਪਰ ਐਵੀਡੈਂਸ ਮੇਰੇ ਕੋਲ ਸਾਢੇ ਸੱਤ ਸੌ ਵੀਡੀਓ ਡਾਊਨਲੋਡਡ ਹੈ ਇਹਨਾਂ ਦੀਆਂ, ਜਿਹੜੀਆਂ ਕਿ ਮੈਨੂੰ ਮੇਰੇ ਹਿੰਦੂ ਸੰਗਠਨਾਂ ਵੱਲੋਂ, ਹੋਰ ਧਾਰਮਿਕ ਸੰਗਠਨਾਂ ਵੱਲੋਂ ਆਏ ਨੇ, ਜਿਨ੍ਹਾਂ ਨੂੰ ਮੈਂ ਪ੍ਰੋਪਰ ਵਾਚ ਕਰ ਰਿਹਾ। ਜਿੰਨਾ ਕੁ ਮੈਨੂੰ ਕੋਈ ਸਮਾਂ ਲੱਗਿਆ, ਉਹਦੇ 'ਚ ਮੇਰੇ ਕੋਲ ਪੂਰਾ ਸਬੂਤ ਹੈ। ਮੈਂ ਤੁਹਾਨੂੰ ਇੱਕ ਵੀਡੀਓ ਚਲਾ ਕੇ ਵੀ ਦਿਖਾ ਦਿੰਦਾ, ਦੋ ਮਿੰਟ ਦਾ ਟਾਈਮ ਦਿਓ। ਉਸ ਦੇ ਵਿੱਚ ਤੁਸੀਂ ਦੇਖੋ ਵੀ ਉਹ ਕਿੰਨੀ ਵਲਗੈਰਿਟੀ ਫੈਲਾਈ ਜਾ ਰਹੀ ਹੈ ਸੁਸਾਇਟੀ ਦੇ ਵਿੱਚ। ਸੁਸਾਇਟੀ ਦੇ ਵਿੱਚ ਵਲਗੈਰਿਟੀ ਫੈਲਾਣਾ ਰੁਕਣਾ ਚਾਹੀਦਾ ਹੈ, ਚਾਹੇ ਕੋਈ ਵੀ ਹੈ ਜਿਹੜਾ ਕਰੇਗਾ।
ਠੀਕ ਹੈ ਜੀ। ਮੋਬਾਈਲ ਚੱਕ ਲਓ।